ਆਏ ਬਣਦੇ ਆ ਨਾਲੇ।
ਹਾਂ, ਇਹ ਬਣਦੇ ਆ ਨਾਲੇ। ਮੇਰਾ ਵਿਆਹ ਵੇਲੇ ਡੇਢ ਸੌ ਨਾਲਾ ਸੀ।
ਹਾਂ,
ਡੇਢ ਸੌ ਨਾਲਾ ਬੁਣਿਆ ਵਿਆ ਸੀ ਮੇਰਾ।
ਕਿਉਂ ਸੇਲ ਲਾਉਣੀ ਸੀ ਡੇਢ ਸੌ ਇੰਨਾ ਕਿਵੇਂ ਕਿੰਨ?
ਹੁਣ ਜਿਹਨੂੰ ਕਿਸੇ ਨੂੰ ਨਾ ਤਣਨਾ ਆਵੇ ਨਾ ਬੁਣਨਾ ਆਵੇ, ਉਹ ਰੱਸੇ ਦੇ ਲਿਆਉਂਦੀਆਂ ਹੱਟੀਆਂ ਤੋਂ ਗੋਲੇ, ਵਿੱਚੇ ਲਾਸਟਿਕ ਪਾਈ ਜਾਂਦੀਆਂ, ਵਿੱਚ ਉਹ ਰੱਸੀਆਂ ਜਿਹੀਆਂ ਪਾਈ ਜਾਂਦੀਆਂ।
ਹੂੰ ਹੂੰ ਟੋਰੀਆਂ ਇਹਨੂੰ ਕਹਿੰਦੇ
ਹੋਰ ਨੀਲੀ ਡੱਬੀ ਬਣ ਗਈ ਆ, ਸਰਦਈ ਬਣ ਗਈ ਆ, ਚਿੱਟੀ ਬਣ ਗਈ।
ਜੀ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਬੇਬੇ ਨੂੰ ਕੱਲੀ ਤੁਸੀਂ ਗੱਲਾਂ ਵਾਲੀ ਨਾ ਸਮਝਿਓ, ਬੇਬੇ ਬਣਾ ਵੀ ਬੜਾ ਕੁਛ ਲੈਂਦੀ ਆ। ਤੇ ਮੈਨੂੰ ਲੱਗਦਾ ਵੀ ਅੱਜ ਦੀ ਪੀੜ੍ਹੀ ਦੇ ਵਿੱਚੋਂ ਕੋਈ ਮੇਰੀ ਭੈਣ ਹੋਊ ਜਿਹਨੂੰ ਇਹ ਚੀਜ਼ਾਂ ਬਣਾਉਣੀਆਂ ਆਉਂਦੀਆਂ ਹੋਣਗੀਆਂ। ਅਗਲੀ ਸੌ ਚੋਂ ਅੱਸੀ ਕੁ ਪਰਸੈਂਟ ਮੈਨੂੰ ਲੱਗਦਾ ਨਹੀਂ ਆਉਂਦਾ ਹੋਣਾ। ਤੇ ਕੀ ਬਣਾਵਾਂਗੇ ਹੁਣ, ਕੀ ਬਣਾ ਕੇ ਦਿਖਾਏ ਮੰਮੀ ਫਿਰ?
ਨਾਲਾ।
ਨਾਲੇ ਨਾਲੇ ਹੈ ਗੁਰਦਾਸ ਮਾਨ ਦੇ ਕਹਿੰਦਾ ਸੁੱਥਣਾ ਚ ਪਾਈਆਂ ਰਬੜਾਂ ਕਿੱਥੋਂ ਲੱਭਾਂਗੇ ਰੇਸ਼ਮੀ ਨਾਲੇ ਨਾਲੇ।
ਚਾਰ ਰਬੜਾਂ ਲਾਸਟਿਕ ਨਾਲੇ ਲਾਸਟਿਕ ਪਾਉਂਦੇ ਆ ਹੁਣ, ਲਾਸਕਟ।
ਹੂੰ
ਨਾਲਾ ਕਿਸੇ ਨੂੰ ਆਉਂਦਾ ਹੀ ਨਹੀਂ।
ਹੂੰ ਆਈ ਲਈ ਫਿਰਦੀ ਆ।
ਬੂੰਦੀ ਫਰਕ ਤੇ ਹੁਣ ਤਾਂ ਬੁੜੀਆਂ ਸਲਵਾਰਾਂ 'ਚ ਲਾਸਟਿਕ ਪਾਉਂਦੀਆਂ, ਨਾਲੇ ਪਾਉਣ ਦੀਆਂ ਮਾਰੀਆਂ ਉਹ ਨਾਲਾ ਲਿਆਉਂਦੀਆਂ, ਰੱਸੀਆਂ ਜਿਹੀਆਂ ਹੁੰਦੀਆਂ, ਬਸ ਸਰ ਗਿਆ।
ਹੂੰ ਹੂੰ ਹੂੰ
ਹੁਣ ਜਿਹੜੀਆਂ ਪੁਰਾਣੀਆਂ ਉਹਨਾਂ ਨੂੰ ਆਉਂਦੇ ਆ, ਹੁਣ ਦੇ ਪੋਸ਼ ਨੂੰ ਤਾਂ ਆਉਂਦੇ ਹੀ ਨਹੀਂ।
ਫਿਰ ਤੂੰ ਆਏ। ਹਾਂ, ਪੁਰਾਣੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਤਾਂ ਆਉਂਦੇ ਹੋਣੇ ਆ, ਜਿਹੜੀ ਉਮਰ ਨਵੀਂ ਦੀਆਂ ਉਹਨਾਂ ਨੂੰ ਨਹੀਂ ਆਉਂਦੇ ਹੋਣੇ।
ਹਾਂ, ਆਉਂਦੇ ਆ ਬਸ। ਹੁਣ ਜਮਾ ਹੀ ਨਹੀਂ, ਉਹਨਾਂ ਦਾ ਤਾਂ ਪਤਾ ਹੀ ਨਹੀਂ ਵੀ ਕੀ ਚੀਜ਼ ਆ ਇਹ।
ਜਿਹੜੇ ਮੰਨ ਕੇ ਚੱਲ ਵੀ ਦੋ ਹਜ਼ਾਰ ਤੋਂ ਬਾਅਦ ਮਾਡਲ ਆਏ ਆ ਉਹਨਾਂ ਨੂੰ ਨਹੀਂ ਆਉਂਦਾ ਹੋਣਾ, ਹਨਾ?
ਹੂੰ ਹਾਂ, ਬਸ ਉਹਨਾਂ ਨੂੰ ਪਤਾ ਨਾ, ਜਮਾ ਹੀ ਨਾ, ਖਤਮ।
ਹਾਂ, ਚੱਲ ਫਿਰ ਅੱਜ ਸਿਖਾ ਸਾਰਿਆਂ ਨੂੰ। ਅੱਜ ਤੁਹਾਨੂੰ ਮੰਮੀ ਨਾਲੇ ਬਣਾਉਣਾ ਸਿਖਾਊਗੀ ਵੀ ਕਿਵੇਂ ਨਾਲੇ ਬਣਦੇ ਆ।
ਹੂੰ ਹੂੰ ਹਾਂ
ਆ ਜਾਓ ਫਿਰ ਪੂਰੀ ਵੀਡੀਓ ਦਿਖਾਉਣੇ ਆ, ਕੱਲੀ ਕੱਲੀ ਬਰੀਕੀ ਦੇ ਨਾਲ ਦੱਸਾਂਗੇ।
ਹੂੰ
ਚਲੋ ਜੀ। ਆਹ ਕੀ ਤਾਣੀ ਕੀ ਪਾਈ ਜਾਂਦੀ ਮੰਮੀ?
ਇਹ ਨਾਲਾ ਹੈ। ਹਾਂ ਹਾਂ, ਇਹ ਬਣਦੇ ਆ ਨਾਲੇ।
ਆਏ ਬਣਦੇ ਆ ਨਾਲੇ ਪੀੜੀਆਂ ਦੋ ਲੈ ਕੇ ਹੈ।
ਹਾਂ,
ਕੀ ਕੀ ਆ ਦੱਸ ਹੈ?
ਤੇ ਹੋਰ ਮੈਂ ਤਾਂ ਧੰਦਾ ਛੱਡਿਆ ਹੀ ਨਹੀਂ ਕੋਈ।
ਨਹੀਂ, ਇਹ ਕਿਵੇਂ ਕਾਹਦੇ ਬਣਦੇ, ਕਾਹਦੇ ਆ ਨਾਲੇ?
ਹੂੰ ਟੁੱਟ ਦੇ ਵੀ ਬਣਦੇ ਆ, ਪੱਛਮ ਦੇ ਵੀ ਬਣਦੇ ਆ।
ਇਹ ਕਾਹਦੇ ਆ ਹੁਣ?
ਇਹ ਪੱਛਮ ਦੇ ਆ।
ਅੱਛਾ,
ਹੂੰ ਹੁਣ ਜਿਹਨੂੰ ਕਿਸੇ ਨੂੰ ਨਾ ਤਣਨਾ ਆਵੇ ਨਾ ਬੁਣਨਾ ਆਵੇ, ਉਹ ਰੱਸੇ ਦੇ ਲਿਆਉਂਦੀਆਂ ਹੱਟੀਆਂ ਤੋਂ ਗੋਲੇ ਲਿਆ ਲਿਆ ਕੇ, ਵਿੱਚੇ ਲਾਸਟਿਕ ਪਾਈ ਜਾਂਦੀਆਂ, ਵਿੱਚ ਉਹ ਰੱਸੀਆਂ ਜਿਹੀਆਂ ਪਾਈ ਜਾਂਦੀਆਂ।
ਕਿਵੇਂ ਕਿਵੇਂ ਕਿੰਨ ਹੂੰ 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 ਹੂੰ
ਸਵਾਦ ਤਾਂ ਤਾਂ ਹੈ ਜੇ ਇਹੋ ਜਿਹੇ ਬੁਣ ਕੇ ਪਾਉਣ, ਫੇਰ ਬੁੜੀ ਨੂੰ ਜਾਣਨ।
ਹੂੰ ਹਾਂ,
ਹਾਂ ਹੈਂ
ਨਾਲੇ ਐਵੇਂ ਥੋੜਾ ਕਿਹਾ ਨਾਲੇ ਨਾਲੇ ਕਿੱਥੋਂ ਲੱਭਾਂਗੇ ਰੇਸ਼ਮ, ਚਰਖੇ ਮਸ਼ੀਨਾਂ ਖਾ ਗਈਆਂ, ਕਿੱਥੋਂ ਲੱਭਾਂਗੇ ਰੇਸ਼ਮੀ ਨਾਲੇ ਹੈ।
ਆ ਨਾਲੇ ਕਿੱਥੋਂ ਲੱਭਣੇ ਆ?
ਹੂੰ
ਬਣਾਉਣੇ ਨਹੀਂ ਆਉਂਦੇ ਕਿਸੇ ਨੂੰ, ਤਣਨਾ ਵੀ ਨਹੀਂ ਆਉਂਦਾ, ਬਣਨੇ ਤਾਂ ਕੀ ਆਉਣੇ ਆ।
ਇਹ ਹੁਣ ਕਿੰਨੇ ਨਾਲੇ ਬਣ ਜਾਣੇ ਇਹਦੇ?
ਆਹ ਤਾਂ ਹਜੇ ਇੱਕੋ ਹੀ ਬਣੂ, ਇੱਕੋ ਹੀ ਬਣੂ ਹਜੇ ਤਾਂ।
ਹਾਂ, ਇੰਨੀ ਰੱਸੀ ਦਾ ਇੱਕ ਹੀ ਬਣੂਗਾ।
ਹੋਰ
ਕਿੰਨੀ ਰੱਸੀ ਲਈ ਆ ਇਹ ਤੂੰ? ਇਹਦਾ ਮੈਨੂੰ ਲੱਗਦਾ ਤੇਰੇ ਵਰਗੀਆਂ ਪੁਰਾਣੀਆਂ ਬੁੜੀਆਂ ਨੂੰ ਆਉਂਦੇ ਆ ਹਨਾ, ਹੁਣ ਵਾਲੀਆਂ ਨੂੰ ਤਾਂ ਨਹੀਂ ਆਉਂਦੇ ਹੋਣੇ ਮੈਨੂੰ ਲੱਗਦਾ।
ਹੂੰ ਕਿੱਥੇ ਤਾਂ ਨੂੰ।
ਕੋਈ ਹੋਊ ਬਿਰਲੀ ਵੀ ਜਿਹਨੂੰ ਆਉਂਦੇ ਹੋਣੇ ਆ।
ਨਹੀਂ ਹੁਣ ਨਹੀਂ, ਨਹੀਂ ਹੁਣ ਨਹੀਂ, ਨਹੀਂ ਆਉਂਦੇ ਹੁਣ।
ਕਿਹਨੂੰ ਆਉਂਦੇ ਆ ਵੀ ਬਿਰਲ ਨਾਲੇ ਬੁਣਨੇ ਕਿਹਨੂੰ ਕਿਹਨੂੰ ਆਉਂਦੇ ਆ? ਜ਼ਰੂਰ ਆਉਂਦੇ ਤਾਂ ਹੋਣਗੇ ਬਈ, ਐਂ ਤਾਂ ਆਉਂਦੇ ਹੋਣੇ ਆ
ਨਹੀਂ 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 ਨਹੀਂ, ਮੈਂ ਤੈਨੂੰ ਦੱਸਦੀ ਆ ਵੀ ਨਹੀਂ, ਨਾਲੇ ਕੋਈ ਜਾਣਦੀ ਹੀ ਨਹੀਂ। ਹੁਣ ਬਣੇ ਬਣਾਏ ਅਗਲੀਆਂ ਲੈ ਲੈਂਦੀਆਂ।
ਤੇਰੇ। ਹੂੰ ਇਹ ਕੀ ਹਿਸਾਬ ਆ? ਅੱਠ ਅੱਠ
ਅੱਠ ਅੱਠ ਦੱਸਦੀ ਹਾਂ, ਅੱਠ।
ਹੈ ਇਹਦਾ ਬੜਾ ਮੰਜੀਆਂ ਪੀੜ੍ਹੀਆਂ ਦੇ ਨਾਲ ਲਾਈ ਫਿਰਦੀ ਤੂੰ ਤਾਂ ਪ੍ਰੋਜੈਕਟ। ਐਂ ਬੁਣਦੀਆਂ ਸੀ ਅੱਗੇ ਬੁਣੀਆਂ ਹੈ।
ਹੂੰ ਅੱਗੇ ਅਸੀਂ ਐਂ ਬੁਣਦੇ, ਮੇਰਾ ਵਿਆਹ ਵੇਲੇ ਡੇਢ ਸੌ ਨਾਲਾ ਸੀ, ਡੇਢ ਸੌ ਨਾਲਾ ਬੁਣਿਆ ਵਿਆ ਸੀ ਮੇਰਾ।
ਹਾਂ, ਕਿਉਂ ਸੇਲ ਲਾਉਣੀ ਸੀ ਡੇਢ ਸੌ ਇੰਨਾ?
ਮੈਂ ਤਾਂ ਹੋਰ ਲਿਫਾਫੇ ਭਰ ਭਰ ਕੇ ਦਾਜ ਚ ਲਿਆਉਂਦੀਆਂ ਸੀ।
ਨਾਲੇ ਲੈ ਕੇ ਆਉਂਦੀਆਂ ਸੀ ਦਾਜ ਚ।
ਹੋਰ
ਕਿਉਂ ਬਾਅਦ ਚੋਂ ਭੁੱਲ ਜਾਂਦੀਆਂ ਸੀ ਪੇਕੇ ਸਹੁਰੇ ਆ ਕੇ ਵੀ ਨਾਲੇ ਬੁਣ- ਉੱਥੇ ਬਾਅਦ ਚੋਂ ਬਣਾ ਲੈਂਦੀਆਂ?
ਬਾਅਦ ਚ ਸਹੁਰੀ ਕਿੱਥੇ ਬਣੇ ਜਾਂਦੇ ਫਿਰ ਆ ਕੇ।
ਅੱਛਾ, ਦਾਜ ਤੇ ਪਹਿਲਾਂ ਹੀ ਨਾਲ ਲੈ ਕੇ ਆਉਂਦੀਆਂ ਨੇ ਅੱਗੇ ਬੁੜੀਆਂ ਹੈ।
ਹੋਰ ਨਾਲੇ ਦਾਜ ਚ ਲੈ ਕੇ ਆਉਂਦੀਆਂ ਸੀ ਆਪਦੇ ਨਾਲ ਦੇ ਸੂਟਾਂ ਦੇ।
ਅੱਛਾ, ਡੇਢ ਸੌ ਸੂਟ ਲੈ ਕੇ ਆਉਂਦੀਆਂ ਸੀ ਦਾਜ ਚ?
ਹੂੰ ਨਾ ਕੋਈ ਕੋਈ ਕਿੰਨੇ, ਕੋਈ ਕਿੰਨੇ।
ਹਾਂ,
ਅਸੀਂ ਤਾਂ ਡੇਢ ਅਸੀਂ ਤਾਂ ਡੇਢ ਡੇਢ ਸੌ ਬਣਾਇਆ ਸੀ।
ਫਿਰ ਨਾਲੇ ਡੇਢ ਸੌ ਸੂਟ ਵੀ।
ਛੂਟ ਕਿਉਂ?
ਹਾਂ, ਸੂਟ ਕਿੰਨੇ ਲੈ ਕੇ ਆਈ ਸੀ ਦਾਜ ਚ?
ਨਾਲੇ ਨਾਲੇ ਹਾਂ, ਛੂਟ ਤਾਂ ਉਦੋਂ ਗਿਆਰਾਂ ਹੀ ਸੀ।
ਦਾ ਤੇ ਫਿਰ ਨਾਲੇ ਤਾਂ ਐ ਲੈ ਜਿਵੇਂ ਸੂਟਾਂ ਦੇ ਉੱਤੋਂ ਦੀ ਪਾਉਣੇ ਹੁੰਦੇ ਆ ਨਾਲੇ।
ਐਵੇਂ ਹੀ ਹੁੰਦਾ ਫਿਰ ਵੀ ਤਾਂ।
ਹਾਂ, ਚੱਲ ਬਸ।
ਹੂੰ ਬਸ ਹੁਣ ਇਹਨਾਂ ਨੂੰ ਕੀ ਕਰਨਾ।
ਹੁਣ ਕੀ ਕਰਨਾ ਇਹਨਾਂ ਦਾ? ਹੂੰ ਆਹ ਕੀ ਗੰਢਾਂ ਜੀਆਂ ਦੇਈ ਜਾਂਦੀਆਂ? ਇਹ ਕਿੰਨੀਆਂ ਵਾ ਲੈਣਾ ਜੀ? ਕਿੰਨੇ ਹੋ ਗਈਆਂ? ਕਿੰਨੇ ਬਲ ਦਵਾਏ ਆ ਤੂੰ? ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ।
ਦਸ ਗਿਆਰਾਂ।
ਅੱਛਾ ਹਾਂ, ਗਿਆਰਾਂ ਬਾਈ ਹੋ।
ਹੂੰ
ਹੂੰ ਹੁਣ ਕੀ ਕਰਨਾ?
ਹੂੰ, ਹੁਣ ਚਿੱਟੇ ਤੇ ਲਾਲ ਕਰਨੇ ਆ।
ਅੱਛਾ, ਇਹਦੇ ਉੱਤੋਂ ਦੀ ਹੋਰ ਵੀ ਵਾਲ ਮਾਰਨੇ ਆ?
ਹੋਰ ਇਹਦੇ ਉੱਤੋਂ ਦੀ ਥੋੜਾ ਇਹ ਲਾ ਲੈਣਾ, ਇਹ ਤਾਂ ਲਾ ਦੇਣਾ।
ਹਾਂ, ਅੱਛਾ, ਇਹ ਆ ਇੱਕ ਨਾ ਨਹੀਂ, ਇਹਦਾ ਹੋਰ ਕੀ ਬਣਨਾ? ਬਸ ਆਈ ਬਣ ਗਿਆ ਇਹ।
ਲਾ ਬਣਿਆ ਹੈ ਤਾਂ ਇਹਦੇ ਤੇ ਮੰਜੇ ਤੇ ਟੰਗ ਕੇ ਫਿਰ ਤੈਨੂੰ ਉਹ ਸਵੇਰੇ ਦਿਖਾਉਂਗੀ ਨਾ।
ਹਾਂ ਚੱਲ ਪੂ ਨਹੀਂ, ਪੂਰਾ ਬਣਾ ਕੇ ਦਿਖਾ ਫਿਰ ਸਾਰਿਆਂ ਨੂੰ ਹੁਣ।
ਪੂਰਾ ਹੀ ਬਣੂ, ਹੁਣ ਤਾਂ ਤਲਨੇ ਆ।
ਤਾਣਨੇ ਕਿਵੇਂ ਆ?
ਆਹਾ ਤਣ ਕੇ ਰੱਖ ਲੈ, ਸਵੇਰੇ ਮੰਜੀ ਲਾ ਕੇ ਇੱਥੇ ਮੰਜੀ ਦੇ ਨਾਲ ਐਂ ਟੰਗ ਕੇ ਫੇਰ ਬੁਣਨੇ ਆਏ ਆਏ ਆਏ।
ਕਾਹਦੇ ਨਾਲ? ਤਾਂ ਹਾਂ, ਤੇ ਹੁਣ ਹੀ ਬੁਣ ਲਾ।
ਲੈ ਹੁਣ ਕਿਤੇ ਹੁਣ ਕੰਮ ਨਹੀਂ ਕਰਨਾ,
ਅੱਛਾ
ਹੁਣ ਤਾਂ ਤਣ ਕੇ ਰੱਖ ਲੈਣੇ ਆ।
ਅੱਛਾ, ਤਣਦੀ ਆ ਤੂੰ ਆਹ।
ਹੋਰ
ਠੀਕ ਆ ਬਈ, ਚੱਲ ਬਸ ਇੰਨੀ ਕੀ ਸੀ ਅੱਜ।
ਹੂੰ ਬਸ ਇਹ ਤਲ ਲਿਆ ਬਸ।
ਕੱਲ ਨੂੰ ਆਉਣਾ ਵਾ ਗਿੱਦੀ,
ਹਾਂ ਕੱਲ੍ਹ ਨੂੰ।
ਕੱਲ ਨੂੰ ਪੂਰੇ ਬੁਣਦਿਆਂ ਦੀ ਬਣਾਏਗੀ।
ਹੂੰ
ਚੱਲ ਆਹ ਤਾਂ ਯਾਨੀ ਕਿ ਸ਼ੁਰੂਆਤ ਆ ਹਜੇ, ਆ ਪਹਿਲੀ ਪੌੜੀ ਆ ਇਹ। ਇਹ ਕਿਵੇਂ ਪੀੜ੍ਹੀਆਂ ਤੋਂ ਉਲਟ ਫੁਲਟ ਜੀ ਕਰਕੇ ਐ ਭੁਲੇਖਾ ਹੈ, ਮੈਨੂੰ ਤਾਂ ਸਮਝ ਨਹੀਂ ਆਈ ਕੁਛ।
ਹੂੰ
ਮੱਥਾ ਹੀ ਬਾਹਲਾ ਮਾਰਨਾ ਪੈਂਦਾ ਇਦੋਂ, ਅਗਲੀ ਕਹਿੰਦੀ ਲੈ ਉੱਥੋਂ ਹੀ ਲੈ ਲੈਂਦੇ ਆ ਦੁਕਾਨ ਤੋਂ ਹੀ।
ਆਹੋ।
ਹੈਂ?
ਲਿਆਉਂਦੇ ਆ ਗੁੱਛਾ।
ਸਹੀ ਗੱਲ ਆ।
ਲਿਆ ਕੇ ਬਣਾ ਲੈਂਦੇ ਆ।
ਹੂੰ, ਆਹ ਤਾਂ ਵਧੀਆ। ਚੱਲ ਚੱਲ ਬਾਕੀ ਹਾਂ, ਚੱਲ ਠੀਕ ਆ, ਬੁਣ ਲਾ।
ਇਹ ਹੁਣ ਨਹੁੰ ਵਾਸਤੇ ਬੁਣ ਕੇ ਰੱਖਦੀ ਹਾਂ। ਨਹੁੰ ਨੂੰ ਦੇਣੇ ਬੁਣ ਕੇ ਇਹ।
ਬਾਕੀ ਕੱਲ ਨੂੰ ਬਣਾਵਾਂਗੇ ਵੀਡੀਓ ਵੀ।
ਹੂੰ, ਕੱਲ੍ਹ ਨੂੰ ਬਣਾਵਾਂਗੇ ਸਾਰੇ।
ਹੂੰ, ਸੱਤ ਕੁ ਵਜੇ ਨੂੰ ਸ਼ੁਰੂ ਕਰ ਦੇਣਾ ਕੰਮ।
ਹੂੰ।
ਕਰਤਾ ਸ਼ੁਰੂ ਕੰਮ?
ਹੂੰ।
ਚੱਕ, ਡੈਡੀ ਵੀ ਆ ਗਿਆ ਰੇ।
ਹੂੰ, ਡੈਡੀ ਡੈਡੀ ਦਾ ਨਹੀਂ ਲੱਗਦਾ ਪੁੱਤ।
ਚੱਕ। ਹੂੰ।
ਹੁਣ ਨਹੀਂ ਲੱਗਦਾ ਗਾ।
ਇਹ ਕੀ ਹੈ, ਡੰਡਾ ਜਿਹਾ ਉੱਤੇ ਬੰਨ ਲਿਆ ਤੂੰ?
ਬਸ ਐਂ ਹੁੰਦਾ।
ਹੈਂ?
ਐਂ ਹੁੰਦਾ।
ਹੂੰ, ਨਾਲੇ ਹੈ।
ਹੂੰ।
ਇਹ ਤਾਂ ਬਾਹਲਾ ਹੀ ਰੱਸੇ ਜੇ, ਇਹ ਤਾਂ ਬੁਣੇ ਹੀ ਨਹੀਂ ਜਾਣਾ। ਇਹ ਤਾਂ ਜਿਹੜੇ ਹਿਸਾਬ ਨਾਲ ਡੱਕੇ ਰੱਖੀ ਫਿਰਦੇ, ਇੰਨੇ ਕੌਣ ਬੁਣੂ? ਹੈਂ?
ਦੇਖੀ ਚੱਲ ਤੂੰ।
ਹੂੰ, ਕਦੇ ਨਾਲ ਹੀ ਬੁਣਦੀ ਬੁਣਦੀ ਸ਼ੀਸ਼ੇ ਚ ਦੀ ਨਾ ਕਰਦੀ ਪਾਵਾ ਜਿਹਾ।
ਨਹੀਂ ਨਹੀਂ, ਵਾਰੀ ਚ ਬਾਬਾ ਤਾਂ।
ਹੂੰ, ਇਹ ਕੀ ਆ, ਦੱਸ ਵੀ।
ਕੀ?
ਆਹ ਕਿਵੇਂ ਕੀ ਆ ਇਹ?
ਨਾਲਾ ਇਹ ਟੋਰੀਆਂ ਨਾਲ ਐਂ ਬੁਣੀਦਾ ਹੁੰਦਾ।
ਟੋਰੀਆਂ ਇਹਨੂੰ ਕਹਿੰਦੇ?
ਹੋਰ।
ਇਹ ਸਾਰੇ ਡੱਕੇ ਜੇ ਪੈ ਜਾਣੇ ਆ ਚ।
ਹੋਰ।
ਇਹ ਤਾਂ ਕੰਬਲ ਵਾਂਗੂ ਕੰਮ ਕਰੀ ਜਾਂਦੀਆਂ ਨੂੰ।
ਤੇ ਕੁੰਬਲ ਹੀ ਹੁੰਦਾ ਇਹ, ਹੋਰ ਕਿਤੇ ਕਹਾਂ ਇਹ।
ਇਹਦਾ ਬਾ ਨਹੀਂ ਬਈ, ਅੱਜ ਲੱਗਦਾ ਵੀ ਕੱਲ ਤਾਂ ਮੈਨੂੰ ਲੱਗਦਾ ਸੀ ਵੀ ਉਹ ਘੁਮਾ ਜੇ ਤਾਂ ਸਾਰੇ ਹੀ ਦੇਣਗੇ, ਆਹ ਤਾਂ ਔਖਾ ਕੰਮ ਆ।
ਹਰੇਕ ਕਿਹੜਾ ਬੁਣ ਲੂਗਾ?
ਹੈਂ?
ਬਸ ਐਂ ਹੁੰਦਾ ਇਹ ਤਾਂ।
ਹੂੰ ਹੂੰ। ਅੱਜ ਕੱਲ ਸਿਖਾਉਂਦਾ ਹੀ ਨਹੀਂ ਕੋਈ ਕੁੜੀਆਂ ਨੂੰ।
ਹੂੰ ਹੂੰ।
ਹੈਂ, ਫੋਨ ਆ ਗਏ ਬਸ, ਫੋਨਾਂ ਤੇ ਕੰਮ ਆ।
ਫੋਨਾਂ ਦੇ ਸਿੱਖੇ, ਫੋਨਾਂ ਤੇ ਕੀ ਆ ਫਿਰ, ਫੋਨਾਂ ਤੇ ਤੇ ਵਿਆਹ ਉਹ।
ਨਹੀਂ, ਉਹ YouTube ਤੇ ਵੀ ਮਿਲ ਜਾਂਦਾ ਇਹੋ ਜਿਹਾ ਸਾਰਾ ਕੁਝ, ਪਰ ਦੇਖਦਾ ਨਹੀਂ ਕੋਈ ਉਹਨੂੰ।
ਮਿਲਦਾ, ਇੱਥੋਂ ਪਟਿਆਲਿਓਂ ਲਿਆਉਂਦੀਆਂ ਬਣੇ ਬਣਾਏ ਰੇਸ਼ਮੀ ਨਾਲੇ।
ਲੈ। ਮੈਂ ਤਾਂ ਕਹਿਣ ਜਾਂਦਾ ਵੀ YouTube ਤੋਂ ਵੀ ਦੇਖ ਲੈਂਦੇ ਆ ਕਈ, ਜਿਹਨੇ ਦੇਖਣਾ ਇਹੋ ਜਿਹਾ ਬਣਿਆ ਬਣਾਇਆ।
ਹਾਂ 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 ਹਾਂ।
ਤੂੰ ਪਟਿਆਲੇ ਵਾਲਾ ਟੇਸ਼ਨ ਫੜ ਲਿਆ।
ਨਹੀਂ ਵੀ ਪਟਿਆਲੇ ਲਿਆਉਂਦੇ ਆ ਲੋਕ।
ਆਹ ਲੈ ਕੇ ਤਾਂ ਆਉਂਦੇ ਆ, ਪਰ ਆਹ ਘਰੇ ਇਹ ਹੁਣ ਕਿੰਨੇ ਬਣਨਗੇ ਇਹਦੇ ਨਾਲੇ?
ਇਹ ਤਾਂ ਇੱਕੋ ਹੀ ਬਣਨਾ।
ਇੰਨੇ ਕੁ ਰੱਸੇ ਦਾ ਇੱਕ ਨਾਲ ਹੀ ਬਣਨਾ ਵਾ?
ਹੋਰ, ਇਹ ਤਾਂ ਇੱਕੋ ਹੀ ਬਣਨਾ।
ਲਾ।
ਹੋਰ ਉਹ ਦੂਜੇ ਜਿਹੜੇ ਤਣੇ ਪਏ ਆ, ਚਾ ਪੰਜ ਤਣੇ ਪਏ ਆ।
ਹੂੰ।
ਉਹ ਹੁੰਦੇ।
ਮੈਂ ਕਦੇ ਬਾਬਾ ਬਣਨਗੇ, ਫਿਰ ਤਾਂ ਔਖਾ ਕੰਮ ਆ। ਤਾਂ ਹੀ ਫਿਰ ਅਗਲਾ ਕਹਿੰਦਾ ਵੀ ਇੰਨਾ ਮੱਥਾ ਕੌਣ ਮਾਰੂ, ਚੁੱਪ ਕਰਕੇ ਲੈ ਲਓ।
ਹੂੰ।
ਹੈਂ?
ਆਉਂਦੇ ਹੀ ਨਹੀਂ ਹੁਣ ਦੀਆਂ ਨੂੰ ਤਾਂ, ਪੁਰਾਣੀਆਂ ਨੇ ਆਉਂਦੇ ਆ।
ਹੂੰ, ਪੁਰਾਣੀਆਂ ਬੁੜੀਆਂ ਨੂੰ ਤਾਂ ਆਉਂਦੇ ਆ, ਸਹੀ ਗੱਲ ਆ।
ਹਾਂ, ਹੁਣ ਵਾਲੀ ਨੂੰ ਕਿਹਨੂੰ ਆਉਂਦਾ?
ਹੂੰ ਹੂੰ।
ਹੁਣ ਨਹੀਂ ਕਿਸੇ ਨੂੰ ਆਉਂਦਾ।
ਲੈ ਵੀ ਆਹ ਤਾਂ ਉਹ ਕੰਮ ਤਾਂ ਸਿੱਖਣ ਵਾਲਾ ਹੀ ਆ, ਜੇ ਕੋਈ ਸਿੱਖ ਲੇ ਤਾਂ ਵਧੀਆ।
ਹੂੰ।
ਲੈ ਬਣਾ ਕਰਾਂ।
ਥੋੜ੍ਹਾ ਜਿਹਾ ਕੰਮ ਆ।
ਹਾਂ, ਬਣਾ ਦੇ ਸੁਮਨ, ਸੁਮਨ ਨੂੰ ਸਿਖਾ ਦੀ ਨਾਲੇ ਨਾਲੇ ਬਣਾਉਣੇ।
ਆਹ ਜਿਨ੍ਹਾਂ ਨੇ। ਹਾਂ।
ਹੁਣ ਕਹਿਣਾ ਮੇਰੀ ਮਾਂ ਹੀ ਬੁਣੀ ਜਾਂਦੀ ਜਾਂ ਮੈਂ ਕੀ ਕਰਨਾ।
ਹੈਂ ਹੈ ਕਿਉਂ ਬੁਣੀ ਜਾਂਦੀ ਹੈ ਫਿਰ? ਹੁਣ ਸਿਖਾ ਵੀ ਤੈਨੂੰ ਆਉਂਦੇ ਆ, ਦੇਖ ਲੈ। ਅੱਛਾ ਆ ਇੱਥੋਂ ਸ਼ੁਰੂ ਹੋ ਗਿਆ ਹੈ, ਆਹ ਤਾਂ ਲੱਗ ਗਿਆ ਬਣਨ।
ਹੂੰ, ਆ ਦੇਖ, ਆ ਦੇਖ ਬਣਦਾ,
ਠੀਕ ਆ।
ਆ ਦੇਖ, ਆਹ ਨੀਲੀ ਡੱਬੀ ਬਣ ਗਈ, ਆਹ ਸਰਦਈ ਬਣ ਗਈ, ਆਹ ਚਿੱਟੀ ਬਣ ਗਈ, ਆਹ ਨੀਲੀ ਫੇਰ ਡੱਬੀ ਬਣ ਗਈ।
ਹੂੰ ਹੂੰ। ਠੀਕ ਆ। ਆ ਹੁਣ ਇਹ
ਮੈਂ ਹੁਣ ਇਕੱਠਾ ਕਰਤਾ, ਸਵੇਰੇ ਬੁਣਾਂਗੇ।
ਅੱਛਾ, ਹਜੇ ਹੋਰ ਇੱਕ ਦਿਨ ਲੱਗੂਗਾ।
ਹੋਰ ਅੱਜ ਫਿਰ ਆਥਣੇ ਤਾਂ ਲੱਗੀਆਂ ਉਦੋਂ ਪੰਜ ਵਜੇ ਤਾਂ,
ਹੂੰ ਹੂੰ।
ਉਦੋਂ ਤਾਂ ਫਿਰ ਤੇਰਾ ਡੈਡੀ ਆ ਗਿਆ।
ਇਹਦਾ ਡੱਕੇ ਜੀ ਸਾਰੇ ਹੀ ਲਾ ਲਏ ਤੂੰ ਜਿਹੜੇ ਪਏ ਸੀ ਹਨਾ।
ਹੋਰ ਇਹ ਤਾਂ ਟੋਰੀਆਂ ਨਹੀਂ ਮਿਲੀਆਂ, ਟੋਰੀਆਂ ਮਿਲ ਜਾਣ ਨਾ, ਟੋਰੀਆਂ ਤੇ ਬੜਾ ਵਧੀਆ ਬਣਦਾ।
ਹਾਂ
ਆਹ ਠੀਕ ਇਹਦੇ ਸ਼ਰਟਾਂ ਫੱਬਦੀਆਂ।
ਠੀਕ ਆ।
ਮੈਂ ਤਾਂ ਸੋਹਣ ਦੇ ਝਾੜੀ ਚੋਂ ਕੱਢੀਆਂ ਇਹ ਤਾਂ ਤੀਲਾਂ।
ਅੱਛਾ, ਟੋਰੀਆਂ ਨਾਲ ਬਣਦਾ ਅਸਲੀ ਹੈ।
ਹੂੰ, ਅਸਲ ਤੋਰੀਆਂ ਦਾ ਉਹ ਕੂਲੀਆਂ ਹੁੰਦੀਆਂ, ਖੁੱਬਦੇ ਨੇ ਇਹਦੇ ਆਹ ਫੜਦੇ ਆ।
ਠੀਕ।
ਹੁਣ ਕਾਨੇ ਨਹੀਂ ਹੈ ਨੀ, ਹੁਣ ਕਾਨੇ ਹੀ ਨਹੀਂ ਦੇਖਣ ਨੂੰ ਮਿਲਦੇ।
ਆਹੋ, ਇਹ ਤਾਂ ਫਿਰ ਕਾਨੇ ਵੀ ਹੈ ਨਹੀਂ ਨਾ। ਚਲੋ। ਹੂੰ, ਨਾਲੇ।
ਹਾਂ, ਰੇਸ਼ਮੀ ਨਾਲੇ।